ਨਹੀਂ ਨਹੀਂ, ਮੈਂ ਤਾਂ ਤਾਂ ਕਰਕੇ ਕਹਿਣ ਡਿਆ ਵੀ ਮੇਰਾ ਨਾਂ ਨਾ ਵਿੱਚ ਆਵੇ, ਮੈਨੂੰ ਤਾਂ ਨਾ ਕੱਲ ਨੂੰ ਕੁਛ ਕਹੂਗਾ। ਹਾਂਜੀ ਹਾਂਜੀ, ਪਰ ਦੱਸਿਓ ਮੈਨੂੰ, ਹੈ ਦੱਸਿਓ ਕੁਛ। ਚੱਲ ਹੁਣ ਇਹ ਕੰਮ ਸਾਨੂੰ ਕਰਨਾ ਪੈਣਾ ਵਾ, ਜੇ ਨਾ ਕੀਤਾ ਤਾਂ ਇਹਨੇ ਕਹਿਣਾ ਵੀ ਪੱਕਾ ਇਹ ਜੋਬਨ ਦਾ ਹੀ ਕੰਮ ਆ ਮੈਨੂੰ ਨੌਕਰੀਓਂ ਕਢਾਉਣ ਦਾ। ਇਹ ਗੱਲ ਨਹੀਂ, ਫਿਕਰ ਨਾ ਕਰਿਆ ਕਰ, ਸਾਰੇ ਕੰਮ ਹੋ ਜਾਣੇ ਆ, ਪਰ ਥੋੜਾ ਟਾਈਮ ਲੱਗਣਾ ਵਾ।
ਤੇਰੇ ਤੇ ਹੀ ਆ ਸਾਰੀ ਗੱਲ, ਹੁਣ ਤੁਸੀਂ ਕਰਵਾਉਣੇ ਆ।
ਉਹ ਯਾਰ ਉਹ ਮਹਾਰਾਜ ਨੇ ਕਰਨੇ ਸਾਰੇ ਕੰਮ। ਮੇਰੀ ਹੁਣੇ ਸਰਬਜੀਤ ਨਾਲ ਗੱਲ ਹੋਣ ਡਈ ਸੀ ਤੇ ਮੈਨੂੰ ਉਹਨੇ ਆਖਿਆ ਵਾ, ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਉੱਤੇ ਬੰਦਿਆਂ ਨਾਲ ਗੱਲ ਕਰ ਲੈਣਾ।
ਅੱਛਾ, ਕੰਮ ਤੇ ਕਰਵਾ ਤੂੰ ਇੱਕ ਵਾਰੀ, ਫਿਰ ਮੈਂ ਦੱਸੂਗਾ ਤੈਨੂੰ ਵੀ ਕਿਹੜੇ ਭਾਅ ਵਿਕਦੀ ਹੈ। ਨੁਕਸਾਨ ਤੂੰ ਮੇਰਾ ਬਥੇਰਾ ਕਰਵਾਤਾ ਵਾ, ਕੋਈ ਗੱਲ ਨਹੀਂ, ਭੁਗਤਣਾ ਤੈਨੂੰ ਹੀ ਪੈਣਾ ਵਾ।
ਇਸੇ ਕਰਕੇ ਵੀਰ ਜੀ ਅਸੀਂ ਪਹਿਲਾਂ ਕੋਈ ਗੱਲ ਨਹੀਂ ਨਾ ਕੀਤੀ, ਕਿਉਂ ਤੁਸੀਂ ਸਾਨੂੰ ਕਿਹਾ ਸੀਗਾ ਕਿ ਥੋੜਾ ਟਾਈਮ ਰੁਕ ਜਾਓ। ਨਹੀਂ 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 ਨਹੀਂ, ਸਾਨੂੰ ਅਜੇ ਵੀ ਵੇਖੋ ਕੋਈ ਕਾਹਲੀ ਨਹੀਂ ਗੀ। ਅਸੀਂ ਤੇ ਵੇਖੋ ਮੈਂ ਤੇ ਵਿਹਾਰਾ ਹੀ ਫੋਨ ਕੀਤਾ, ਕਿਉਂ ਹੁਣ ਦਲਜੀਤ ਆਇਆ ਵਾ ਤਰਲਿਆਂ ਤੇ। ਹਾਂ, ਤੇ ਇਹਦਾ ਇਰਾਦਾ ਵਾ ਵੀ ਚੱਲ ਨੌਕਰੀ ਮਿਲ ਜੇ ਤੇ ਚੱਲ ਯਾਰ ਫੇਰ ਕਿਉਂ ਹੁਣ ਵੇਖੋ ਹਰ ਮਹੀਨੇ ਤਨਖਾਹ ਆਉਂਦੀ ਸੀ, ਤਿੰਨ ਚਾਰ ਮਹੀਨੇ ਹੋ ਗਏ ਇਹਨੂੰ ਵਿਹਲਿਆਂ ਬੈਠਿਆਂ ਨੂੰ, ਤੇ ਕਿੰਨਾ ਪਿੱਛੇ ਪੈਣ ਡਿਆ। ਹਾਂਜੀ, ਨਹੀਂ ਨਹੀਂ, ਮੈਂ ਹੋਈ ਗਿਆ ਸੀ ਇਹਨਾਂ ਘਰ, ਸੱਦਿਆ ਸੀ ਮੈਨੂੰ ਇਹਨੇ। ਹੂੰ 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 ਨਹੀਂ ਨਹੀਂ, ਹੁਣ ਤੁਸੀਂ ਪਤਾ ਕੀ ਕਰੋ, ਤੁਸੀਂ ਹੁਣ ਕਰਾਓ ਮਾੜਾ ਮੋਟਾ ਕੰਮ ਤੇ ਚੱਲ ਜੋ ਵੀ ਸੇਵਾ ਭੇਟਾ ਹੋਊਗੀ ਮੈਨੂੰ ਦੱਸ ਦਿਓ, ਕੋਈ ਨਹੀਂ ਮੈਂ ਦੇ ਦੂੰਗਾ। ਹਾਂ, ਪਤਾ ਕੀ ਹੈ, ਜੇ ਮੈਂ ਨਾ ਨਾ ਕੰਮ ਕਰਾਵਾਂ ਤੇ ਫਿਰ ਸਾਰਾ ਨਾਮ ਮੇਰੇ ਉੱਤੇ ਆਉਣਾ ਵਾ ਵੀ ਇਹਨੇ ਸਾਰਾ ਘਰੇ ਕਰਾਇਆ, ਵੀ ਮੈਨੂੰ ਨੌਕਰੀ ਤੋਂ ਇਹਨੇ ਕਢਾਇਆ। ਤੇ ਚੱਲ ਜੇ ਮੈਂ ਕਿਤੇ ਇਹਨੂੰ ਕਰਾ ਦੂੰਗਾ ਥੋੜਾ ਬਹੁਤਾ ਕੰਮ ਇਹਦਾ, ਤੇ ਮੇਰੇ ਤੇ ਤਾਂ ਨਾ ਚਿੱਕੜ ਸੁੱਟੂਗਾ ਕੱਲ ਨੂੰ। ਨਹੀਂ ਨਹੀਂ, ਮੈਂ ਤਾਂ ਤਾਂ ਕਰਕੇ ਕਹਿਣ ਡਿਆ ਵੀ ਮੇਰਾ ਨਾਂ ਨਾ ਵਿੱਚ ਆਵੇ, ਮੈਨੂੰ ਤਾਂ ਨਾ ਕੱਲ ਨੂੰ ਕੁਛ ਕਹੂਗਾ। ਹਾਂਜੀ ਹਾਂਜੀ, ਪਰ ਦੱਸਿਓ ਮੈਨੂੰ, ਹੈ ਦੱਸਿਓ ਕੁਛ। ਠੀਕ ਹੈ ਭਾਜੀ, ਨਿਬੜ ਗਿਆ ਕੰਮ?
ਹਾਂਜੀ, ਕੰਮ ਤੇ ਨਿਬੜ ਗਿਆ।
ਹਾਂ,
ਮੈਂ ਵੇਖਾਂ ਭਲਾ ਕਿੱਥੇ ਚਲ ਗਏ।
ਉਹ ਸਰਬਜੀਤ ਭਾਈ ਨਾਲ ਹੋਣ ਡਈ ਸੀ ਗੱਲ ਮੇਰੀ, ਉਹ ਕਹਿਣ ਡੇ ਸੀ, ਕਹਿੰਦੇ ਵੀ ਕਿੱਦਾਂ ਵੀ ਕਰੀਏ ਫਿਰ ਸ਼ੁਰੂ।
ਅੱਛਾ।
ਤੇ ਮੈਂ ਤੇ ਆਖਿਆ, ਮੈਂ ਕਿਹਾ ਕਰੋ ਯਾਰ, ਗਾ ਵਿਚਾਰਾ ਮਗਰ ਬੜਾ ਪਿਆ ਵਾ, ਤੇ ਚੱਲ ਜੇ ਲੱਗ ਜੂਗਾ ਨੌਕਰੀ ਤੇ ਤੇ ਵਧੀਆ ਹੀ ਆ।
ਹੂੰ ਹੂੰ। ਆਹੋ ਚਲੋ, ਅੱਗੇ ਤੁਹਾਨੂੰ ਵੀ ਇਹੀ ਵੀ ਮੈਨੂੰ ਮੂੰਹੋਂ ਕਵੇ, ਹੁਣ ਤੇ ਕਹਿ ਦਿੱਤਾ ਵਾ, ਤੇ ਹੋਰ ਕਿੰਨੇ ਕੁ ਤਰਲੇ ਇਹਦੇ ਕਢਾਉਣੇ।
ਹੂੰ ਉਹ ਚੱਲ ਜੇ ਲਿਖ ਕੇ ਹੁਣ ਡਿਆ ਵਾ ਕਹਿਣ, ਤੇ ਮੈਂ ਉਹਨਾਂ ਇਹੋ ਗੱਲ ਕਰਨ ਡਿਆ ਸੀ, ਮੈਂ ਕਿਹਾ ਵੀ ਚੱਲ ਹੁਣ ਇਹ ਕੰਮ ਸਾਨੂੰ ਕਰਨਾ ਪੈਣਾ ਵਾ, ਜੇ ਨਾ ਕੀਤਾ ਤਾਂ ਇਹਨੇ ਕਹਿਣਾ ਵੀ ਪੱਕਾ ਇਹ ਜੋਬਨ ਦਾ ਹੀ ਕੰਮ ਆ ਮੈਨੂੰ ਨੌਕਰੀਓਂ ਕਢਾਉਣ ਦਾ, ਹਨਾ।
ਆਹੋ ਤੇ ਗੱਲ ਹੈਗੀ ਹੈ, ਪਰ ਇਹ ਆ ਵੀ ਚਲੋ ਹੋ ਜਾਏਗਾ ਨਾ ਤੇ ਆਪਣੀ ਰੋਜੀ ਰੋਟੀ ਤੇ ਲੱਗ ਜੂਗਾ।
ਹੂੰ
ਤੇ ਇੱਕ ਗੱਲ ਹੋਰ ਵਾ, ਤੁਸੀਂ ਇਹਨੂੰ ਨਾ ਇਕੱਲੇ ਨੂੰ ਸਮਝਾਇਓ ਵੀ ਦਲਜੀਤ, ਘਰਾਂ 'ਚ ਸੌ ਗੱਲਾਂ ਹੋ ਜਾਂਦੀਆਂ ਵਾ, ਪਰ ਇਹ ਥੋੜੀ ਵੀ ਜਨਾਨੀਆਂ ਮਗਰ ਲੱਗ ਕੇ ਤੇ ਲੜੀ ਜਾਣਾ ਲੜੀ ਜਾਣਾ, ਕਿਸੇ ਵੇਲੇ ਘਰਦਿਆਂ ਦੀ ਗੱਲ ਵੀ ਸੁਣ ਲਈਦੀ ਹੈ।
ਹੂੰ ਉਹ ਆਹੋ ਵੀ ਚੱਲ ਐਵੇਂ ਝੱਟ ਨਹੀਂ ਗੁੱਸੇ ਚ ਆ ਜੀਦਾ ਹੋਈਦਾ, ਗੱਲ ਤੇ ਸੁਣਦਾ ਹੀ ਨਹੀਂਗਾ, ਗੱਲ ਸੁਣਦਾ ਹੋਵੇ ਤੇ ਘਾਟਾ ਕਾਹਦਾ।
ਕੋਈ ਨਹੀਂ, ਤੁਸੀਂ ਪਿਆਰ ਨਾਲ ਸਮਝਾਇਓ, ਜੇ ਇੰਨਾ ਲਿਫ ਗਿਆ ਆ ਨਾ ਤੇ ਬਾਕੀ ਵੀ ਗੱਲਾਂ ਮੰਨਣ ਲੱਗ ਜੂਗਾ।
ਉਹ ਆਹੋ ਚਲੋ ਮੰਨੂਗਾ ਫਿਰ ਵੀ ਹੌਲੀ ਹੌਲੀ।
ਜਦੋਂ ਪਰਿਵਾਰ 'ਚ ਰਹੀਏ ਨਾ ਤੇ ਫਿਰ ਸੌ ਗੱਲਾਂ ਬਾਤਾਂ ਹੋ ਹੀ ਜਾਂਦੀਆਂ ਵਾ।
ਮੈਂ ਨਾ ਤਾਇਆ ਜੀ ਨਾਲ ਗੱਲ ਕੀਤੀ ਸੀ, ਉਹ ਵੀ ਕਹਿੰਦੇ ਸੀ, ਕਹਿੰਦੇ ਵੀ ਤੈਨੂੰ ਕਰਾਉਣਾ ਚਾਹੀਦਾ ਵਾ ਕੰਮ, ਜੇ ਚੱਲ ਤੇਰੀ ਪਹੁੰਚ ਹੈਗੀ ਆ ਤੇ ਚੱਲ ਵੀ ਪਿੱਛੇ ਨਾ ਹੋਈ ਹੁਣ ਇਹ ਗੱਲ ਤੋਂ।
ਹੂੰ ਹੂੰ
ਮੈਂ ਕਿਹਾ ਮੁੜ ਕੇ ਉਹਨਾਂ ਕਹਿਣਾ ਵੀ ਮੇਰੇ ਨਾਲ ਤਾਂ ਸਲਾਹ ਕੀਤੀ ਨਹੀਂ, ਹਨਾ।
ਹੂੰ।
ਤੇ ਅਨਮੋਲ ਕੀ ਕਰਨ ਡਿਆ?
ਅਨਮੋਲ ਕੁਛ ਨਹੀਂ, ਸਕੂਲ ਤੋਂ ਛੁੱਟੀ ਸੀਗੀ ਅੱਜ ਤੇ ਡਿਆ ਰਿਵੀਜ਼ਨ ਕਰਨ ਆਪਣੀ।
ਹੂੰ, ਚੱਲ ਕੋਈ ਨਹੀਂ, ਤੁਸੀਂ ਵੀ ਕਰੋ ਕੰਮ, ਮੈਂ ਜਾਣਾ ਬੰਬੀ ਦੇ ਇੱਧਰ ਨੂੰ ਗਿਆ ਦਲਜੀਤ, ਫਿਰ ਮੈਂ ਵੀ ਵੇਖਣਾ ਕਿੱਧਰ ਗਿਆ ਵਾ ਤੇ ਉਹਨੂੰ ਸਮਝਾਉਣਾ ਥੋੜਾ ਬਹੁਤਾ।
ਹੂੰ ਹੂੰ। ਚਲੋ ਵੇਖ ਲਓ, ਪਰ ਜਿਹੜੀ ਵੀ ਗੱਲ ਕਰੋਗੇ ਨਾ ਤੁਸੀਂ ਪਿਆਰ ਨਾਲ ਕਰਿਓ।
ਨਹੀਂ ਨਹੀਂ, ਹੌਸਲੇ ਨਾਲ ਕਰੂੰਗਾ ਗੱਲ।
ਉਹਦਾ ਤੇ ਸੁਭਾਅ ਕਾਲਾ ਵਾ ਤੇ ਆਪਣਾ ਕਿਉਂ ਖਰਾਬ ਕਰ ਲੈਣਾ।
ਕੰਮ ਤਾਂ ਨਹੀਂ ਕਾਂਡੇ ਕੋਈ?
ਇਹ ਕੰਮ ਕੀ ਕਰਨਾ ਵੈਸੇ ਹੀ ਵਿਹਲਾ ਬੈਠਾ ਹਾਂ।
ਹੂੰ, ਮੈਂ ਵੇਖਣ ਡਿਆ ਸੀ ਉੱਥੇ ਹਵੇਲੀ 'ਚ ਪੱਠੇ ਲੱਗਾ ਸੀ ਕੁਤਰਨ, ਤੇ ਮੈਂ ਕਿਹਾ ਬੰਬੀ ਤੇ ਬੈਠਾ ਇਕੱਲਾ ਹੀ।
ਵੈਸੇ ਬਹਿ ਕੇ ਆ ਗਿਆ ਇੱਥੇ।
ਕੋਈ ਗੱਲ ਨਹੀਂ, ਫਿਕਰ ਨਾ ਕਰਿਆ ਕਰ, ਸਾਰੇ ਕੰਮ ਹੋ ਜਾਣੇ ਆ, ਪਰ ਥੋੜਾ ਟਾਈਮ ਲੱਗਣਾ ਵਾ।
ਤੇਰੇ ਤੇ ਹੀ ਆ ਸਾਰੀ ਗੱਲ, ਹੁਣ ਤੁਸੀਂ ਕਰਵਾਉਣੇ ਆ।
ਉਹ ਯਾਰ ਉਹ ਮਹਾਰਾਜ ਨੇ ਕਰਨੇ ਸਾਰੇ ਕੰਮ। ਮੇਰੀ ਹੁਣੇ ਸਰਬਜੀਤ ਨਾਲ ਗੱਲ ਹੋਣ ਡਈ ਸੀ ਤੇ ਮੈਨੂੰ ਉਹਨੇ ਆਖਿਆ ਵਾ, ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਉੱਤੇ ਬੰਦਿਆਂ ਨਾਲ ਗੱਲ ਕਰ ਲੈਣਾ।
ਅੱਛਾ। ਅੱਛਾ।
ਇਹ ਆ ਵੀ ਬਹੁਤੇ ਤੇ ਨਹੀਂ, ਪਰ ਰੁਪਈਆ ਲੱਖ ਡੇਢ ਲੱਖ ਲੱਗ ਜਾਣਾ ਫਿਰ, ਕਿਉਂ ਇੱਕ ਦੋ ਬੰਦਿਆਂ ਨੂੰ ਭੁਗਤਣਾ ਪੈਣਾ ਵਾ, ਤੇ ਫਿਰ ਤੈਨੂੰ ਪਤਾ ਹੀ ਆ ਹੁਣ ਹਨਾ, ਦਫ਼ਤਰੀ ਕੰਮ ਵਾ, ਤੇ ਹੁਣ ਜਿਹੜੇ ਬੰਦੇ ਕੋਲ ਜਾਣਾ ਵੀ ਖਾਲੀ ਹੱਥ ਲੈ ਕੇ ਕਿੱਦਾਂ ਜਾਵੇ, ਲੋਕੀ ਅੱਖਾਂ ਕੱਢਦੇ ਆ ਅੱਗੋਂ ਹਨਾ।
ਚੱਲ ਉਹ ਤਾਂ ਮੈਨੂੰ ਪਤਾ ਹੀ ਆ, ਅੱਗੇ ਵੀ ਇੰਨੇ ਗਵਾਏ ਹੀ ਆ। ਆਹ ਇਹ ਤਾਂ ਗੱਲ ਹੈਗੀ, ਪਤਾ ਹੀ ਆ ਮੈਨੂੰ।
ਤੈਨੂੰ ਪਤਾ ਹੀ ਆ, ਤੈਨੂੰ ਕਿਹੜਾ ਨਹੀਂ ਪਤਾ।
ਕੋਈ ਗੱਲ ਨਹੀਂ, ਪੈਸੇ ਮੈਂ ਤੈਨੂੰ ਦੇ ਦੂੰਗਾ, ਬਸ ਕੰਮ ਕਰਵਾ ਦੇ ਤੂੰ।
ਕੰਮ ਤੇ ਉਹ ਪੂਰੀ ਗਰੰਟੀ ਦੇਣ ਡਿਆ ਵਾ।
ਅੱਛਾ।
ਤੇ ਇੱਕ ਚੀਜ਼ ਹੋਰ ਹੀ, ਉਹ ਇੱਥੋਂ ਜਗ੍ਹਾ ਬਦਲਣੀ ਪੈਣੀ ਆ ਹੁਣ, ਥੋੜਾ ਚਿਰ ਤੈਨੂੰ ਤੰਗੀ ਕੱਟਣੀ ਪੈਣੀ ਆ, ਸਾਲ ਛੇ ਮਹੀਨੇ ਕਿਤੇ ਬਾਹਰ ਲਾ ਲਾ।
ਚੱਲ ਕੋਈ ਨਹੀਂ, ਕਰਨਾ ਹੀ ਪੈਣਾ ਵਾ।
ਬਹੁਤੀ ਵੀ ਦੂਰ ਨਹੀਂ ਕਹਿੰਦੇ, ਜਿੱਦਾਂ ਇੱਧਰ ਗੁਰਦਾਸਪੁਰ ਵੱਲ ਹੀ ਅੱਗੇ, ਇੱਧਰ ਲਾ ਲਾ, ਸ਼੍ਰੀ ਹਰਗੋਬਿੰਦਪੁਰ ਲਾ ਲਾ
ਚੱਲ ਇਹ ਫੇਰ ਬਦਲੀ ਕਰਵਾ ਲਾਂਗੇ,
ਹਨਾ। ਕਿਉਂ ਹੁਣ ਇੱਧਰ ਜਿਹੜੇ ਸਕੂਲ ਲਾਗੇ ਲਾਗੇ ਉੱਥੇ ਸਾਰਿਆਂ ਨੂੰ ਪਤਾ ਵਾ, ਜਿੱਥੇ ਦੋਰੇ ਗਿਆ ਫਿਰ ਤੈਨੂੰ ਪਤਾ ਦੁਸ਼ਮਣੀ ਵੱਧਦੀ ਆ, ਫਿਰ ਕਿਸੇ ਨੇ ਸ਼ਿਕਾਇਤ ਕਰਤੀ ਤੇ ਫਿਰ ਹੂੰ
ਪਤਾ ਲੱਗ ਗਿਆ ਸਾਰਿਆਂ ਨੂੰ। ਉਹ ਨਹੀਂ ਨਹੀਂ, ਉਹ ਕੰਮ ਚੰਗਾ ਵਾ, ਥੋੜਾ ਟਾਈਮ ਦੂਰ ਕੱਟ ਲਾਂਗੇ, ਇਹ ਵੀ ਸੌਖਾ ਹੋ ਜਾਊਗਾ ਬਾਅਦ ਚ।
ਹਾਂ ਸੌਖਾ ਹੋ ਜਾਊਗਾ। ਨਾਲੇ ਪਤਾ ਕੀ ਆ, ਤੇਰੇ ਵਾਸਤੇ ਵੀ ਠੀਕ ਆ। ਹੁਣ ਉਹ ਸਕੂਲ 'ਚ ਫੇਰ ਜਾਏਗਾ, ਉੱਥੇ ਮਾਹੌਲ ਹੀ ਉਹੋ ਜਿਹਾ ਹੋਣਾ, ਲੋਕਾਂ ਵੀ ਗੱਲਾਂ ਕਰਦੀਆਂ ਨਾ ਕਈ ਕੋ। ਨਵੇਂ ਸਕੂਲ 'ਚ ਜਾਏਗਾ, ਨਵਾਂ ਮਾਹੌਲ ਵਾ, ਵਧੀਆ ਸਭ ਕੁਝ ਹੋ ਜਾਣਾ ਕਿ ਨਹੀਂ?
ਕੋਈ ਗੱਲ ਨਹੀਂ, ਥੋੜੀ ਬਹੁਤੀ ਉਹ ਕੱਟਣੀ ਪੈਣੀ, ਕੱਟ ਲਾਂਗੇ ਹਨਾ।
ਆਹੋ, ਥੋੜਾ ਬਹੁਤਾ ਕਰ ਲਾ, ਚੱਲ ਜਾ। ਤੇ ਇਹ ਆ ਵੀ ਜਦੋਂ ਸੈਟਿੰਗ ਹੋ ਜਾਏਗੀ ਤੇ ਮੁੜ ਕੇ ਬੇਸ਼ੱਕ ਫਿਰ ਇੱਥੇ ਆ ਜੀ, ਕੋਈ ਗੱਲ ਨਹੀਂ।
ਤੇ ਬਾਕੀ ਦੱਸ ਦੀ ਜਦੋਂ ਵੀ ਪੈਸੇ ਚਾਹੀਦੇ ਆ ਨਾ, ਮੈਂ ਕਢਵਾ ਕੇ ਤੈਨੂੰ ਦੇ ਦੂੰਗਾ।
ਨਹੀਂ ਕੋਈ ਨਹੀਂ, ਪੈਸੇ ਤੇ ਮੈਂ ਦੱਸ ਦੂੰਗਾ, ਕੋਈ ਨਹੀਂ ਮੈਂ ਦੇ ਦੂੰਗਾ ਪੈਸੇ ਉਹਨੂੰ, ਚੱਲ ਪਾਂਗੇ ਇਕੱਠੇ, ਕੋਈ ਨਹੀਂ ਫਿਰ ਕਰ ਲਾਂਗੇ ਬਾਅਦ ਹਿਸਾਬ।
ਨਹੀਂ ਕੋਈ ਗੱਲ ਨਹੀਂ, ਮੈਂ ਦੇ ਦੂੰਗਾ ਤੈਨੂੰ ਪੈਸੇ।
ਇੱਕ ਗੱਲ ਯਾਰ ਹੋਰ ਕਰਨੀ, ਰੱਬ ਦਾ ਨਾਂ ਲਿਆ ਕਰ, ਗੁੱਸੇ 'ਚ ਨਾ ਇੰਨਾ ਆਇਆ ਕਰ।
ਹਾਂਜੀ,
ਘਰਾਂ 'ਚ ਤੇ ਕਈ ਗੱਲਾਂ ਬਾਤਾਂ ਹੋ ਜਾਂਦੀਆਂ, ਹੁਣ ਜਿੱਥੇ ਚਾਰ ਭਾਂਡੇ ਪਏ ਆ ਉਹ ਖੜਕਣੇ ਹੀ ਆ, ਹੈ ਕਿ ਨਹੀਂ? ਤੇ ਕੋਈ ਗੱਲ ਨਹੀਂ, ਥੋੜਾ ਹੌਸਲਾ ਜਰੀ ਦਾ ਵੀ ਹੋਈਦਾ ਵਾ ਕਦੀ ਗੱਲ ਨੂੰ, ਠੀਕ ਆ।
ਇਹ ਤਾਂ ਗੱਲ ਹੈਗੀ ਆ, ਕਦੀ ਸੋਚੀ ਨਹੀਂ ਇਹ ਗੱਲ ਤੇ, ਰੱਬ ਦਾ ਨਾਂ ਤਾਂ ਕਦੇ ਲਿਆ ਹੀ ਨਹੀਂ।
ਤੇ ਇਹ ਆ ਵੀ ਚੱਲ ਜਿਹੜਾ ਜਿਹੜੀ ਗੱਲ ਪਿਆਰ ਨਾਲ ਹੋ ਜਾਣੀ, ਹੁਣ ਵੇ ਹੁਣ ਵੀ ਤੇ ਕੰਮ ਹੋ ਨਹੀਂ ਡਿਆ, ਤੇ ਮੈਂ ਕੋਈ ਤੇਰਾ ਦੁਸ਼ਮਣ ਥੋੜੀ ਆ।
ਹਨਾ? ਤੇ ਕੋਈ ਗੱਲ ਨਹੀਂ, ਸਾਰੇ ਕੰਮ ਸਹੀ ਹੋ ਜਾਣੇ ਆ। ਤੂੰ ਬਸ ਹੌਸਲੇ ਨਾਲ ਗੱਲ ਜਿਹੜੀ ਕਰਨੀ ਕਰਨੀ ਆ। ਜੇ ਇੱਥੇ ਦਫ਼ਤਰ ਵੀ ਜਾਵਾਂਗੇ ਤੇ ਇਹ ਨਹੀਂ ਵੀ ਭੁੜਕ ਡੰਡਿਓਂ ਪਾਰ ਪੈਣਾ, ਕਿਸੇ ਨੂੰ ਝੱਟ ਕਿਸੇ ਨੂੰ ਗੱਲ ਕਰ ਦੇਣੀ, ਉਹ ਨਹੀਂ ਕੰਮ ਕਰਨਾ।
ਨਹੀਂ ਨਹੀਂ, ਹੁਣ ਨਹੀਂ ਉਹ ਕੰਮ ਹੁੰਦਾ।
ਉਹ ਜਿਹੜਾ ਤੇਰਾ ਬੰਦਾ ਵਾ ਨਾ, ਜਿਹਨੂੰ ਪੈਸੇ ਦਿੱਤੇ, ਲੱਖ ਲੱਖ ਰੁਪਏ ਦਿੱਤਾ ਸੀਗਾ, ਉਹ ਵੀ ਲੱਭਣੇ ਆ ਵੀ ਕਿਹੜਾ ਬੰਦਾ, ਉਹ ਵੀ ਕੋਲ ਲੈਣੇ ਵਾਪਸ।
ਲੱਖ ਰੁਪਏ ਦਿੱਤਾ ਹੈ। ਮੈਂ ਵੀ ਵੇਖਣ ਡਿਆ ਵਾਂ, ਫੋਨ ਫਾਨ ਕੀਤੇ ਆ, ਫੋਨ ਉਹਦਾ ਬੰਦ ਹੀ ਹੁੰਦਾ ਪਰ।
ਆਹ ਉਹਦਾ ਨੰਬਰ ਮੈਨੂੰ ਭੇਜੀ, ਉਹਦੇ ਨਾਲ ਵੀ ਗੱਲ ਕਰਕੇ ਨਾ ਤੇ ਉਹ ਵੀ ਕੰਮ ਕਰਾਈਏ।
ਮੈਂ ਨੰਬਰ ਭੇਜ ਦਿੰਦਾ।
ਉਹ ਪੈਸੇ ਕਿਹਨੂੰ ਇਦਾਂ ਕਿਉਂ ਦੇਣੇ ਕਿਸੇ ਨੂੰ, ਜਦੋਂ ਕੰਮ ਨਹੀਂ ਕਰਾਇਆ ਸਾਡਾ, ਹਨਾ?
ਚੱਲ ਕੋਈ ਨਹੀਂ, ਮੈਂ ਨੰਬਰ ਤੈਨੂੰ ਭੇਜ ਦੂੰਗਾ ਤੇ ਵੇਖ ਲਈ।
ਤੇ ਕਰੀ ਇਹ ਕੰਮ ਹੈ ਫਿਰ ਚੱਲਨੇ ਆ ਫਿਰ ਕਿਸੇ ਦਿਨ ਦੱਸਦਾ ਤੇ ਫਿਰ ਦੱਸ ਚੱਲਨੇ ਹੈ।
ਚੰਗਾ ਚੰਗਾ। ਕੰਮ ਤੇ ਕਰਵਾ ਤੂੰ ਇੱਕ ਵਾਰੀ, ਫਿਰ ਮੈਂ ਦੱਸੂਗਾ ਤੈਨੂੰ ਵੀ ਕਿਹੜੇ ਭਾਅ ਵਿਕਦੀ ਹੈ। ਨੁਕਸਾਨ ਤੂੰ ਮੇਰਾ ਬਥੇਰਾ ਕਰਵਾਤਾ ਵਾ, ਕੋਈ ਗੱਲ ਨਹੀਂ, ਭੁਗਤਣਾ ਤੈਨੂੰ ਹੀ ਪੈਣਾ ਵਾ।
ਦਲਜੀਤ ਇੱਥੇ ਕਰਨ ਡਿਆ ਬੈਠਾ?
ਹਾਂਜੀ ਡੈਡੀ ਜੀ, ਉੱਦਾਂ ਬੈਠਾ ਡੈਡੀ ਜੀ, ਵੈਸੇ ਵਿਹਲਾ ਸੀ।
ਮੈਂ ਕਦੋਂ ਦਾ ਵੇਖਣ ਡਿਆ ਹਵੇਲੀਓਂ, ਪਹਿਲੋਂ ਜੋਬਨ ਤੇਰੇ ਲਾਗੇ ਬੈਠਾ ਸੀ।
ਉਹ ਜੋਬਨ ਬੈਠਾ ਸੀ, ਵੈਸੇ ਕੰਮ ਹੀ ਆਇਆ ਸੀ ਉਹਦੇ।
ਕੀ ਕਹਿੰਦਾ ਸੀ? ਕੀ ਕਹਿੰਦਾ ਉਹ?
ਉਹ ਕਹਿਣ ਡਿਆ ਸੀ, ਸਰਬਜੀਤ ਨਾਲ ਗੱਲ ਹੋਈ ਸੀ, ਦੱਸਣ ਡਿਆ ਵੀ ਥੋੜੇ ਪੈਸੇ ਲੱਗਣੇ ਆ, ਕੰਮ ਹੋ ਜਾਊਗਾ।
ਅੱਛਾ, ਤੇ ਤੂੰ ਉਹਨੂੰ ਕਹਿਣਾ ਸੀ ਵੀ ਕੋਈ ਗੱਲ ਨਹੀਂ, ਕੰਮ ਕਰਾ, ਪੈਸੇ ਦੇ ਦਾਂਗੇ।
ਮੈਂ ਤੇ ਕਹਤਾ ਡੈਡੀ ਜੀ ਉਹਨੂੰ, ਕਹਿੰਦਾ ਲੱਖ ਡੇਢ ਲੱਖ ਰੁਪਏ ਲੱਗਣਾ ਵਾ, ਕੋਈ ਗੱਲ ਨਹੀਂ ਮੈਂ ਦੇ ਦਾਂਗੇ, ਫਿਰ ਦੇਣੇ ਪੈਣੇ, ਕੀ ਕਰਨਾ ਵਾ।
ਅੱਛਾ, ਹੈਗੇ ਆ ਤੇਰੇ ਕੋਲ?
ਹੈਗੇ ਆ, ਕੋਈ ਗੱਲ ਨਹੀਂ ਕਰ ਲਾਂਗੇ।
ਜੇ ਨਹੀਂ ਤੇ ਫਿਰ ਮੈਂ ਦੇ ਦਾਂ ਕਢਾ ਕੇ।
ਨਹੀਂ ਨਹੀਂ ਡੈਡੀ ਜੀ ਹੈਗੇ ਆ, ਜੇ ਲੋੜ ਪਈ ਨਾ ਫਿਰ ਦੱਸ ਦੂੰਗਾ ਤੁਹਾਨੂੰ ਮੈਂ।
ਚੱਲ ਮੇਰਾ ਪੁੱਤ ਨਾ ਫਿਕਰ ਨਾ ਕਰਿਆ ਕਰ, ਕੰਮ ਸਾਰੇ ਰੁੱਖ ਹੋ ਜਾਣੇ ਆ।
ਨਹੀਂ ਡੈਡੀ ਜੀ ਕਿਉਂ ਫਿਕਰ ਕਰਨੀ ਆ, ਹੁਣ ਕੰਮ ਬਣ ਹੀ ਜਾਣਾ ਵਾ। ਉਦਾਂ ਉਹ ਕਹਿਣ ਡਿਆ ਸੀ ਨੌਕਰੀ ਨਾ ਹੁਣ ਦੂਰ ਹੀ ਕਰਨੀ ਪੈਣੀ ਆ, ਗੁਰਦਾਸਪੁਰ ਨਹੀਂ ਮਿਲਣੀ ਹੁਣ।
ਅੱਛਾ, ਉਹ ਚੱਲ ਪੁੱਤ, ਦੂਰ ਹੋਏ ਨੇੜੇ ਹੋਏ, ਨੌਕਰੀ ਕਰਨੀ ਆ, ਇੱਕ ਵਾਰੀ ਕੰਮ ਬਣਨਾ ਚਾਹੀਦਾ ਵਾ।
ਆਹ ਕੰਮ ਬਣ ਜੂਗਾ ਨਾ ਤੇ ਬਾਅਦ ਚੋਂ ਬਦਲੀ ਕਰਵਾ ਲਾਂਗੇ।
ਓਏ ਉਹ ਤੇ ਬਾਅਦ ਦੀਆਂ ਗੱਲਾਂ ਵਾ, ਨੌਕਰੀ ਤੇ ਮਿਲੇ ਪਹਿਲਾਂ।
ਹਾਂਜੀ ਆ ਵੀ ਚਲੋ ਇਹਨੇ ਪੈਸੇ ਲੱਗਣੇ ਇੱਕ ਵਾਰੀ, ਪੈਸੇ ਡੈਡੀ ਜੀ ਦੋ ਤਿੰਨ ਲੱਖ ਮਰ ਵੀ ਗਿਆ ਹੁਣ ਮੇਰਾ, ਜੇ ਹੁਣ ਕੰਮ ਕਰਵਾਉਣ ਡਿਆ ਵਾ, ਜੇ ਲੱਖ ਡੇਢ ਲੱਖ ਲੱਗ ਵੀ ਗਿਆ ਫਿਰ ਕੀ ਹੋ ਜਾਣਾ।
ਉਹ ਚੱਲ ਕੋਈ ਗੱਲ ਨਹੀਂ ਪੁੱਤ, ਜਿਹੜੇ ਤੇਰੇ ਅੱਗੇ ਫਸੇ ਆ ਨਾ ਪੈਸੇ, ਉਹ ਮੈਂ ਜੋਬਨ ਨੂੰ ਕਿਹਾ ਕਿ ਨਾ ਤੇ ਉਹ ਵੀ ਕਢਵਾ ਦਊਂਗਾ ਤੇਰੇ, ਤੂੰ ਫਿਕਰ ਨਾ ਕਰ।
ਕਹਿਣ ਤੇ ਡਿਆ ਸੀ ਉਹ, ਕਹਿੰਦਾ ਮੈਂ ਨੰਬਰ ਸੈਂਡ ਕਰ ਬੰਦੇ ਦਾ, ਉਹਨਾਂ ਵੀ ਗੱਲ ਕਰ ਲੈਂਦੇ ਆ।
ਹਾਂ, ਅੱਛਾ, ਕਿਉਂਕਿ ਉਹਦੀ ਵਾਕਫੀ ਹੈਗੀ ਆ।
ਹਾਂਜੀ ਹਾਂਜੀ ਚਲੋ ਮਿਲ ਜਾਣਗੇ ਚੰਗਾ ਵਾ, ਨਹੀਂ ਮਿਲਣਗੇ ਫਿਰ ਕੀ ਕਰਨਾ ਵਾ।
ਤੂੰ ਸਾਨੂੰ ਪੁੱਛਿਆ ਨਹੀਂ ਗਿੱਛਿਆ ਨਹੀਂ, ਜਿਹੜਾ ਕੋਈ ਪੈਸੇ ਮੰਗਦਾ ਤੂੰ ਉਹਨੂੰ ਦੇਈ ਗਿਆ।
ਉਹ ਡੈਡੀ ਜੀ ਹੁਣ ਇਦਾਂ ਹੀ ਘਰ ਬੈਠੇ ਸਰਦਾ ਨਹੀਂ, ਮੈਂ ਨੌਕਰੀ ਮਿਲ ਜੇ ਜਲਦੀ ਬਸ, ਤਾਂ ਕਰਕੇ ਪੈਸੇ ਦਿੰਦਾ ਰਿਹਾ ਮੈਂ।
ਨੌਕਰੀ ਨੌਕਰੀ ਤੂੰ ਆਪ ਗਵਾਈ ਆ, ਕਿਹੜੀ ਕਿਸੇ ਨੇ ਗਵਾਈ ਆ? ਤੂੰ ਉਹ ਮੁੰਡੇ ਨਾਲ ਨਾ ਗੱਲ ਕਰਦਾ ਤੇ ਇੱਥੋਂ ਤੱਕ ਨਾ ਨੌਬਤ ਆਉਂਦੀ ਪੁੱਤ।
ਚਲੋ ਫਿਰ ਡੈਡੀ ਜੀ ਕੀ ਕਰ ਸਕਦੇ ਆ, ਕਿਸਮਤ ਹੀ ਖਰਾਬ ਹੀ ਮੇਰੀ।
ਚਲਾ ਛੱਡ ਇਹਨਾਂ ਗੱਲਾਂ ਨੂੰ, ਕੋਈ ਨਹੀਂ ਕੰਮ ਹੋ ਜਾਣਾ ਹੱਲ। ਜੋਬਨ ਨੇ ਚੁੱਕੀ ਆ ਜ਼ਿੰਮੇਵਾਰੀ। ਤੇ ਆ ਮੇਰਾ ਪੁੱਤ ਨਾ ਰੋਟੀ ਤੇ ਖਾਈਏ ਜਾ ਕੇ, ਮਾਂ ਤੇਰੀ ਉਡੀਕਣ ਡਈ ਆ।
ਹਾਂਜੀ ਹਾਂਜੀ ਤੁਸੀਂ ਚਲੋ ਮੈਂ ਆਉਣਾ ਵਾਂ।
ਚਲ ਆ ਮੇਰਾ ਪੁੱਤ, ਆ ਜਾ ਆ ਜਾ ਫਿਰ।
ਮੰਮੀ, ਮੈਂ ਕਰਾਵਾਂ ਨਾਲ ਕੰਮ?
ਨਹੀਂ ਨਹੀਂ, ਕੋਈ ਗੱਲ ਨਹੀਂ। ਨਮਕੀਨ ਚੌਲ ਬਣਾਉਣੇ ਸੀ ਤੇ ਮੈਂ ਕਿਹਾ ਚੱਲ ਕੱਟ ਲੈਣੀ ਆ ਸਮਾਨ।
ਅੱਛਾ ਅੱਛਾ, ਵੇਖ ਲਓ, ਕੋਈ ਗੱਲ ਨਹੀਂ, ਮੈਂ ਬਣਾ ਦਿੰਨੀ ਆ।
ਚੱਲ ਕੋਈ ਨਹੀਂ, ਮੈਂ ਬਣਾ ਲੈਣੇ ਆ। ਹੁਣ ਮੇਰੇ ਤੇ ਪਿਆਜ਼ਾਂ ਵਾਲੇ ਹੱਥ ਹੋਏ ਹੀ ਆ, ਤੂੰ ਫੇਰ ਕਰੇਂਗੀ।
ਕੋਈ ਗੱਲ ਨਹੀਂ ਮੰਮੀ, ਫਿਰ ਕੀ ਆ, ਇਦਾਂ ਹੀ ਰਲ ਮਿਲ ਕੇ ਹੀ ਹੁੰਦਾ ਕੰਮ।
ਚੱਲ ਸਬਜ਼ੀ ਤੂੰ ਬਣਾ ਲਈ, ਚੌਲ ਮੈਂ ਬਣਾ ਦਿੰਨੀ ਆ। ਸ਼ਾਮ ਨੂੰ ਬਣਾਉਣਾ ਹੀ ਆ ਕੁਝ ਨਾ ਕੁਝ, ਉਹ ਬਣਾ ਲਈ ਤੂੰ ਵੇਖ ਲਓ।
ਹਾਂਜੀ ਹਾਂਜੀ। ਮੰਮੀ ਚਲੋ, ਮੈਂ ਨਾ ਮੰਮੀ ਤੁਹਾਡੇ ਨਾਲ ਗੱਲ ਕਰਨੀ ਸੀ। ਚਲੋ ਸਾਡੇ ਕੋਲ ਵੀ ਗਲਤੀਆਂ ਹੋ ਗਈਆਂ, ਸਾਨੂੰ ਮਾਫ ਕਰ ਦਿਓ। ਮੈਂ ਤਾਂ ਇਹਨਾਂ ਨੂੰ ਵੀ ਸਮਝਾਉਣ ਡਈ ਸੀ, ਚਲੋ ਵਾਧਾ ਘਾਟਾ ਹੋ ਹੀ ਜਾਂਦਾ ਘਰਾਂ 'ਚ, ਤੁਸੀਂ ਗੁੱਸਾ ਨਾ ਕਰਿਆ ਕਰੋ।
ਚੱਲ ਪੁੱਤ ਕੋਈ ਗੱਲ ਨਹੀਂ, ਵਾਧਾ ਘਾਟਾ ਤੇ ਹੋ ਹੀ ਜਾਂਦਾ ਵਾ, ਪਰ ਤੁਸੀਂ ਵੀ ਨਾ ਜ਼ਿਆਦਾ ਹੀ ਡੈ ਪਏ ਸੀਗੇ ਕਰਨ। ਤੁਹਾਨੂੰ ਤਾਂ ਸਗੋਂ ਨਾ ਹਲੀਮੀ ਨਾਲ ਸਾਰੇ ਕੰਮ ਕਰਨੇ ਚਾਹੀਦੇ ਸੀ, ਤੇ ਜਿਹੜਾ ਇੰਨਾ ਟਾਈਮ ਪਿਆ ਨਾ ਉਹ ਪੈਣਾ ਹੀ ਨਹੀਂ ਸੀਗਾ। ਸਾਰੇ ਕੰਮਾਂ ਦਾ ਹੱਲ ਨਿਕਲ ਆਉਂਦਾ ਵਾ ਜੇ ਪਰਿਵਾਰ ਵਿੱਚ ਨਾ ਪਿਆਰ ਨਾਲ ਰਹੀਏ ਤੇ। ਤੇ ਜੇ ਇੱਕ ਦੂਜੇ ਵੱਲ ਅੰਤਰਾ ਐ ਮਾਰਨ ਵਾਂਗੂ ਵੇਖੀਏ, ਨਜ਼ਰਾਂ ਉਦਾਂ ਦੀਆਂ ਰੱਖੀਏ ਵੀ ਹਾਏ ਇਹ ਮੈਨੂੰ ਅੱਖੀ ਨਾ ਦਿਖੇ, ਹਾਏ ਇਹ ਖਾ ਗਿਆ ਸਾਰਾ ਕੁਝ, ਫੇਰ ਘਰਾਂ ਦੇ ਗੁਜ਼ਾਰੇ ਨੀ ਗੇ ਚੱਲਦੇ ਪੁੱਤ।
ਚਲੋ ਮੰਮੀ, ਚਲੋ ਮੰਮੀ, ਸਾਡਾ ਸਾਥ ਪੂਰਾ ਦਿਓ ਹੁਣ ਤੁਸੀਂ।
ਨਹੀਂ, ਮੈਂ ਤਾਂ ਸਾਥ ਪੂਰਾ ਦੇਣ ਹੀ ਡਈ ਆ, ਬਾਕੀ ਜੋਬਨ ਵੀ ਦੇਣ ਡਿਆ ਵਾ। ਅਸੀਂ ਕਿਹੜਾ ਕਿਸੇ ਗੱਲੋਂ ਭੱਜੇ ਆ? ਅਸੀਂ ਤਾਂ ਤੁਹਾਨੂੰ ਉਦੋਂ ਦਾ ਹੀ ਪੁੱਤ ਕਿਹਾ ਸੀਗਾ, ਤੁਸੀਂ ਨਹੀਂ ਸਾਡੀ ਗੱਲ ਮੰਨਦੇ। ਤੂੰ ਵੀ ਕਹਿੰਦੀ ਹੈ ਮੈਂ ਜੋਬਨ ਨੂੰ ਨਹੀਂ ਕਹਿਣਾ, ਤੂੰ ਵੀ ਕਹਿੰਦਾ ਸੀ ਮੈਂ ਜੋਬਨ ਨੂੰ ਨਹੀਂ ਕਹਿਣਾ। ਹੁਣ ਵੇਖ ਲਾ ਉਹ ਗੱਲ ਹੋਈ।
ਚਲੋ ਮੰਮੀ, ਹੁਣ ਅਸੀਂ ਗਲਤੀ ਗਲਤੀ ਮੰਨਦੇ ਹਾਂ ਅਸੀਂ ਕਿ ਸਾਡੇ ਕੋਲ ਗਲਤੀ ਹੋ ਗਈ ਆ।
ਚੱਲ ਕੋਈ ਨਹੀਂ, ਹੁਣ ਘੜੀ ਘੜੀ ਸੰਦੀਪ ਇਹ ਗੱਲ ਨਾ ਕਹਿ ਵੀ ਸਾਡੇ ਕੋਲ ਗਲਤੀ ਹੋ ਗਈ ਆ, ਸਾਨੂੰ ਮਾਫ ਕਰ ਦਿਓ। ਗੱਲ ਇੱਕ ਵਾਰਾਂ ਕੀਤਿਆਂ ਵੀ ਉਹ ਵਾ ਤੇ ਦੋ ਵਾਰਾਂ ਕੀਤਿਆਂ ਵੀ ਉਹ ਵਾ। ਕੋਈ ਨਹੀਂ, ਤੁਹਾਡਾ ਹੱਲ ਹੁਣ ਛੇਤੀ ਹੋ ਜਾਊਗਾ। ਪੁੱਛਣੀ ਆ ਜੋਬਨ ਨੂੰ ਭਲਾ, ਜਾਂ ਤੇਰੇ ਡੈਡੀ ਬੰਬੀ ਤੋਂ ਆਉਂਦੇ ਆ ਨਾ, ਉਹਨਾਂ ਨੂੰ ਪੁੱਛਦੀ ਹੋਈ ਗੱਲ ਜੋਬਨ ਨਾਲ ਮੁੜ ਕੇ।
ਹਾਂਜੀ, ਕੋਈ ਗੱਲ ਨਹੀਂ, ਤੁਸੀਂ ਪੁੱਛਿਓ ਤੇ ਲਿਆ ਮੈਂ ਬਣਾ ਦਿੰਦੀ, ਕੋਈ ਗੱਲ ਨਹੀਂ ਚੌਲ।
ਲੈ ਤੂੰ ਘੜੀ ਘੜੀ ਜੇ ਕਹੀ ਜਾਣ ਡਈ ਆ ਤੇ ਫਿਰ ਬਣਾ ਲਾ।
ਚਲੋ ਠੀਕ ਹੈ ਮੰਮੀ।
ਹਾਂ ਠੀਕ ਆ। ਚੱਲ ਸਿਆਣੇ ਕਹਿੰਦੇ ਹੁੰਦੇ ਆ ਨਾ, ਦੇਰ ਆਵੇ ਦਰੁਸਤ ਆਵੇ। ਅਕਲ ਤੇ ਆ ਹੀ ਗਈ ਆ ਵੀ ਲੋੜ ਵੇਲੇ ਨਾ ਆਪਣੇ ਹੀ ਕੰਮ ਆਉਂਦੇ ਆ, ਜਿਹੜੇ ਬੇਗਾਨੇ ਹੁੰਦੇ ਆ ਨਾ ਉਹਦਾ ਤਮਾਸ਼ਾ ਹੀ ਵੇਂਦੇ ਆ। ਜੇ ਕਿਤੇ ਹੁਣ ਨਾ ਜੋਬਨ ਤੁਹਾਡੀ ਬਾਂਹ ਨਾ ਫੜਦਾ ਤੇ ਫਸਲ ਦੇ ਸਿਰ ਤੋਂ ਕੀ ਬਣਨਾ ਸੀ? ਜਿੰਨੇ ਤੁਸੀਂ ਆਪਣੇ ਖਰਚੇ ਵਧਾ ਲਏ ਆ ਤੇ ਜਿਹੜੇ ਕੋਲ ਹੈਗੇ ਸੀ ਉਹ ਇਦਾਂ ਹੀ ਗਵਾ ਲਏ ਆ।
ਸੰਦੀਪ, ਕੀ ਕਰੀ ਜਾਨੀ ਆ?
ਕੁਝ ਨਹੀਂ, ਸਾਫ਼ ਕਰਨ ਡਈ ਸੀ। ਤੁਸੀਂ ਕਿੱਥੋਂ ਆਏ?
ਬੰਬੀ ਤੇ ਬੈਠਾ ਸੀ ਮੈਂ ਤੇ।
ਬੰਬੀ ਤੇ ਕੀ ਕਰਨ ਡੇ?
ਮੈਂ ਤਾਂ ਉਦਾਂ ਜਾ ਕੇ ਬੈਠਾ ਸੀ ਤੇ ਜੋਬਨ ਆ ਗਿਆ ਮੇਰੇ ਵੱਲ।
ਕੀ ਕਹਿੰਦਾ ਜੋਬਨ?
ਕਹਿਣਾ ਕਿ ਚੰਗੀਆਂ ਗੱਲਾਂ ਕਰਨ ਡਿਆ ਸੀ ਵੀ ਕੋਈ ਗੱਲ ਨਹੀਂ, ਹੌਸਲਾ ਰੱਖ।
ਅੱਛਾ ਅੱਛਾ, ਤੁਸੀਂ ਕੋਈ ਵੱਧ ਘੱਟ ਗੱਲ ਨਹੀਂ ਕਰਨੀ ਸੀ।
ਉਹਨੇ ਮੈਂ ਕੋਈ ਨਹੀਂ ਗੱਲ ਕੀਤੀ, ਮੈਨੂੰ ਦੱਸਣ ਡਿਆ ਸੀ ਸਰਬਜੀਤ ਭਾਜੀ ਨਹੀਂ ਆ, ਉਹਨਾਂ ਨਾਲ ਗੱਲ ਕੀਤੀ ਹੋਣੀ ਕਿਤੇ ਨੇ, ਕਹਿੰਦਾ ਲੱਖ ਡੇਢ ਲੱਖ ਰੁਪਏ ਲੱਗਣਾ ਵਾ ਤੇ ਨੌਕਰੀ ਮਿਲ ਜੂਗੀ।
ਹੂੰ ਹੂੰ ਅੱਛਾ ਅੱਛਾ। ਠੀਕ ਆ। ਤੇ ਮੈਂ ਵੀ ਮੰਮੀ ਵੱਲ ਗਈ ਸੀ, ਦੋ ਕੁ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ ਵੈਸੇ।
ਅੱਛਾ।
ਮੰਮੀ ਡੇ ਤੜਕਾ ਕੱਟਣ ਤੇ ਮੈਂ ਕਿਹਾ ਕੀ ਲੱਗੇ ਬਣਾਉਣ? ਕਹਿੰਦੇ ਚੌਲ ਲੱਗੀ ਆ ਬਣਾਉਣ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਬਣਾ ਦਿੰਨੀ ਆ। ਮੈਂ ਕਿਹਾ ਚਲੋ ਸਾਡੇ ਕੋਲ ਵੀ ਗਲਤੀਆਂ ਹੋ ਗਈਆਂ, ਅੱਗੇ ਡੈ ਪਏ ਗੱਲਾਂ ਕਰਨਾ।
ਅੱਛਾ।
ਉਦੋਂ ਤੇ ਤੁਸੀਂ ਵੀ ਭਾਰਾਂ ਤੇ ਪੈਨੇ ਸੀ, ਆਪਣੀਆਂ ਮਰਜ਼ੀਆਂ ਕੀਤੀਆਂ।
ਉਹਨੇ ਵਧੀਆ ਕੀਤਾ ਵਾ, ਇੰਨੀ ਕੁ ਨਾ ਉਹਨਾਂ ਨਾਲ ਬਣਾ ਕੇ ਰੱਖਿਆ ਕਰ, ਸਾਨੂੰ ਵੀ ਲੋੜ ਆ ਇਹਨਾਂ ਦੀ।
ਉਹ ਨਹੀਂ ਨਹੀਂ, ਜਿੰਨਾ ਚਿਰ ਸਾਨੂੰ ਨੌਕਰੀ ਨਹੀਂ ਨਾ ਮਿਲਦੀ, ਓਨਾ ਚਿਰ ਮਿੱਠੇ ਪਿਆਰੇ ਹੋਣਾ ਹੀ ਪੈਣਾ ਸਾਨੂੰ।
ਹੋਣਾ ਹੀ ਪੈਣਾ ਸੰਦੀਪ, ਨੌਕਰੀ ਬਿਨਾਂ ਨਾ ਘਰ ਦਾ ਗੁਜ਼ਾਰਾ ਨਹੀਂ ਹੈਗਾ।
ਉਹ ਕੋਈ ਗੱਲ ਨਹੀਂ, ਜੋਬਨ ਜੋ ਵੀ ਕਹਿੰਦਾ ਹੁੰਦਾ ਨਾ, ਉਹਦੀ ਮੰਨਿਆ ਕਰੋ, ਠੀਕ ਹੈ ਨਾ?
ਉਹ ਇਹੋ ਹੀ ਕਹਿਣ ਡਿਆ ਸੀ ਮੈਨੂੰ, ਇੱਕ ਤੇ ਪੈਸੇ ਦੇਣੇ ਪੈਣੇ ਆ, ਇੱਕ ਕਹਿੰਦਾ ਵਾ ਕਿ ਗੁਰਦਾਸਪੁਰ ਨੌਕਰੀ ਨਹੀਂ ਆ ਮਿਲਣੀ, ਕਿ ਦੂਰ ਕਰਨੀ ਪੈਣੀ ਥੋੜ੍ਹੀ ਜਿਹੀ। ਉਹ ਕੋਈ ਗੱਲ ਨਹੀਂ, ਬਾਅਦ ਚੋਂ ਬਦਲੀ ਕਰਵਾ ਲਾਂਗੇ।
ਚਲੋ ਕੋਈ ਗੱਲ ਨਹੀਂ, ਮਿਲੇ ਤੇ ਮਿਲੇ ਤੇ ਸਹੀ ਨੌਕਰੀ, ਸਾਨੂੰ ਹੋਰ ਕੀ ਚਾਹੀਦਾ ਵਾ।
ਉਹ ਤੇ ਮਿਲ ਹੀ ਜਾਣੀ ਆ, ਮਿਲ ਜਾਣੀ ਆ, ਉਹਨਾਂ ਚੰਗੀ ਚੱਲਦੀ ਆ।
ਉਹ ਜੋਤ ਨਾਲ ਵੀ ਨਾ ਮਿੱਠੀ ਪਿਆਰੀ ਹੋਣਾ ਹੀ ਪੈਣਾ ਮੈਨੂੰ।
ਜਦੋਂ ਕਿਤੇ ਮਿਲਦੀ ਹੁੰਦੀ ਆ ਨਾ ਤਾਂ ਬੁਲਾ ਲਿਆ ਕਰ ਆਪ ਹੀ।
ਉਹ ਕੋਈ ਗੱਲ ਨਹੀਂ, ਉਹ ਮੈਨੂੰ ਪਤਾ ਵਾ।
ਤੇ ਕੋਈ ਗੱਲ ਨਹੀਂ, ਰੋਟੀ ਪਾਣੀ ਆਪ ਹੀ ਬਣਾ ਲਿਆ ਕਰ ਮੰਮੀ ਉਹਨਾਂ ਨੂੰ।
ਨਹੀਂ ਨਹੀਂ, ਆਪ ਹੀ ਬਣਾਉਣਾ ਪਿਆ ਕਰਨਾ ਮੈਨੂੰ।
ਆਪਣਾ ਕੰਮ ਨਿਕਲ ਜੂ ਨਾ, ਫਿਰ ਜੋ ਮਰਜ਼ੀ ਕਰ ਲਈ।
ਇਹ ਤੇ ਗੱਲ ਤੁਹਾਡੀ ਸਹੀ ਆ।
ਫਿਰ ਉੱਥੇ ਡੈਡੀ ਆ ਗਏ, ਉਹ ਵੀ ਇਦਾਂ ਹੀ ਸਮਝਾਉਣ ਡਿਆ ਪਏ ਤੇ ਦਲਜੀਤ ਕੋਈ ਗੱਲ ਨਹੀਂ, ਮਿਲ ਜੂਗੀ ਨੌਕਰੀ, ਹੌਸਲਾ ਰੱਖ।
ਅੱਛਾ ਅੱਛਾ।
ਮੈਂ ਉਹਨਾਂ ਨੂੰ ਕੀ ਕਹਿਣਾ ਸੀ, ਸੁਣੀ ਗਿਆ ਗੱਲਾਂ ਉਹਨਾਂ ਦੀਆਂ।
ਆਹੋ ਚਲੋ ਹੁਣ ਤੇ ਸੁਣਨੀਆਂ ਹੀ ਪੈਣੀਆਂ ਵਾ ਜੋ ਵੀ ਕਹਿਣਗੇ ਉਹ।
ਚੱਲ ਕੋਈ ਗੱਲ ਨਹੀਂ, ਦੇ ਤੇ ਸਮਝਾਉਣ ਹੀ, ਉਹਨਾਂ ਕਿਹੜੀ ਮਾੜੀ ਗੱਲ ਕੀਤੀ ਕੋਈ।
ਚਲੋ ਕੋਈ ਗੱਲ ਨਹੀਂ, ਆ ਜਾਓ ਫਿਰ ਥੱਲੇ ਚੱਲੀਏ ਆਪਾਂ।
ਚਲ ਆ ਚੱਲੀਏ ਫਿਰ, ਇੱਥੇ ਹੀ ਕਰਨਾ ਧੁੱਪੇ, ਬਾਅਦ ਚ ਹੋ ਜਾਣਗੇ, ਆ ਜਾ।
ਮੈਂ ਤਾਂ ਡਈ ਸੀ ਬੂਟੇ ਸਾਫ਼ ਕਰਨ।
ਆ ਜਾਓ।
ਰਮਨ, ਕੀ ਕਰੀ ਜਾਣ ਡਈ ਆ?
ਕਰਨਾ ਕੁਰਨਾ ਕੀ ਆ, ਉਦਾਂ ਹੀ ਫੋਨ ਵੇਖਣ ਡਈ ਹਾਂ, ਆ ਜਿਹੜੀਆਂ ਖਬਰਾਂ ਜੀਆਂ ਆਉਣ ਡਈਆਂ ਵੰਨ ਸਵੰਨੀਆਂ, ਤੇ ਡਰ ਜਿਹਾ ਹੀ ਲੱਗਦਾ ਵਾ ਵੀ ਕਿੱਦਾਂ ਦੀਆਂ ਗੱਲਾਂ ਆਉਣ ਡਈਆਂ ਵਾ, ਕਦੀ ਉੱਥੇ ਆਹ ਕੰਮ ਹੋ ਗਿਆ ਤੇ ਕਦੀ ਉੱਥੇ ਆਹ ਕੰਮ ਹੋ ਗਿਆ ਵਾ।
ਅੱਛਾ, ਠੀਕ ਆ। ਓਏ ਆਹੋ, ਇਹ ਡਰ ਵੀ ਸੱਚਾ ਵਾ। ਇਹ ਤਾਂ ਹੈ।
ਤੇ ਅੱਛਾ,
ਮੈਂ ਨਾ ਗਿਆ ਹਾਂ ਬੰਬੀ ਤੇ, ਤੇ ਅੱਜ ਤੇ ਦੋਵੇਂ ਭਰਾ ਐ ਡੇ ਗੱਲਾਂ ਬਾਤਾਂ ਮਾਰਨ ਪੂਰੀਆਂ ਬੰਬੀ ਤੇ ਬਹਿ ਕੇ।
ਚੰਗੀ ਗੱਲ ਵਾ, ਹੋਰ ਕੀ ਚਾਹੀਦਾ ਵਾ। ਚੱਲ ਏਦਾਂ ਰਲ ਮਿਲ ਕੇ ਰਹਿਣ ਤੇ ਸਾਨੂੰ ਵੀ ਠੰਡ ਤਾਂ ਹੀ ਪੈਂਦੀ ਆ। ਜਦੋਂ ਇੱਕ ਜਾਣੇ ਦਾ ਮੂੰਹ ਇੱਧਰ ਨੂੰ ਹੋਵੇ, ਦੂਜੇ ਦਾ ਉੱਧਰ ਨੂੰ ਹੋਵੇ, ਇੱਕ ਦੂਜੇ ਜਾਣੇ ਤੇ ਤੂੰ ਤਾਂ ਲਾਉਂਦੇ ਰਹਿਣਾ, ਉਹ ਇੱਦਾਂ ਨਹੀਂ, ਉਹ ਇੱਦਾਂ ਨਹੀਂ, ਫਿਰ ਸਾਡਾ ਵੀ ਮਨ ਦੁਖੀ ਹੁੰਦਾ ਵਾ। ਚੱਲ ਜੇ ਹੁਣ ਕਿਹਾ ਵਾ ਮਾੜੇ ਮੋਟੇ ਨੀਵੇਂ ਹੋਏ ਆ ਤੇ ਨੌਕਰੀ ਮਿਲ ਜੂਗੀ, ਤੇ ਇਹਨਾਂ ਵਾਸਤੇ ਚੰਗੀ ਗੱਲ ਵਾ।
ਰਮਨ, ਅੱਗੇ ਥੋੜ੍ਹਾ ਨੁਕਸਾਨ ਖਾਧਾ ਵਾ, ਤਿੰਨ ਚਾਰ ਮਹੀਨੇ ਹੋ ਗਏ ਇਹਨੂੰ ਘਰ ਬੈਠੇ ਨੂੰ, ਤੇ ਉਹ ਤਨਖਾਹਾਂ ਕੋਲ ਹੀ ਆਉਣੀਆਂ ਸੀ,
ਆਉਣੀਆਂ ਸੀ ਕਿ
ਤੇ ਹੁਣ ਕੋਲੋਂ ਲਾਉਣ ਡਿਆ ਵਾ।
ਮੈਨੂੰ ਤੇ ਆਪ ਜਦੋਂ ਸੋਚਨੀ ਆ ਤਾਂ ਹੋਰ ਤਰ੍ਹਾਂ ਹੁੰਦਾ ਵਾ ਵੀ ਚੱਲ ਜਿਹੜੇ ਜੋੜੇ ਪੈਸੇ ਸੀ ਬੈਂਕ 'ਚ ਜਮ੍ਹਾਂ ਕਰਾਉਂਦੇ ਹੈਂ, ਕੋਲ ਹੁੰਦੇ, ਭਰਮ ਭਾ ਬਣਿਆ ਸੀਗਾ। ਹੁਣ ਉਹ ਸਾਰੇ ਖਰਚ ਲਏ ਆ, ਹੁਣ ਫਿਰ ਚੁੱਕ ਚੁਕਾ ਕੇ ਹੀ ਉਹਨੂੰ ਦੇਣੇ ਪੈਣੇ ਆ ਤੇ ਦੇਣੇ ਵੀ ਪੈਣੇ ਆ।
ਡੈ ਮੈਂ ਗਿਆ ਉੱਥੇ ਤੇ ਜੋਬਨ ਤੇ ਉੱਠ ਕੇ ਆ ਗਿਆ ਸੀ, ਤੇ ਇਹ ਉੱਥੇ ਬੈਠਾ ਸੀ।
ਹਾਂ। ਅੱਛਾ।
ਤੇ ਮੈਂ ਕਿਹਾ ਵੀ ਜੋਬਨ ਆਇਆ ਸੀ ਤੇਰੇ ਵੱਲ?
ਹਾਂ।
ਆਹੋ, ਇੱਥੇ ਆਏ ਸੀ, ਡੇ ਗੱਲਾਂ ਬਾਤਾਂ ਮਾਰਨ, ਤੇ ਉਹ ਗੱਲਾਂ ਕਰਨ ਸੀ ਨੌਕਰੀ ਦੀਆਂ ਹੀ।
ਤੇ ਉਹ ਕਹਿਣ ਡਿਆ ਸੀ ਵੀ ਤੈਨੂੰ ਜੇ ਤੂੰ ਆਖੇ ਨਾ ਵੀ ਨੌਕਰੀ ਉੱਥੇ ਹੀ ਰਵਾਂ, ਉਹ ਨਹੀਂ ਗੱਲ ਬਣਨੀ ਤੇ ਬਦਲੀ ਤੇਰੀ ਦੂਰ ਨੇੜੇ ਹੋ ਜਾਣੀ ਆ।
ਚੱਲ ਬਦਲੀ ਦੀ ਕਿਹੜੀ ਗੱਲ ਵਾ, ਨੌਕਰੀ ਤੇ ਲੱਗੇ, ਜੇ ਦੂਰ ਵੀ ਕਿਤੇ ਚੱਲ ਜੂਗਾ ਤਾਂ ਮੁੜ ਕੇ ਇੱਥੇ ਆ ਜੂਗਾ। ਇਹ ਆ ਵੀ ਹਾਲਤ ਸਾਰੇ ਹੋ ਜਾਂਦੇ ਆ, ਕੋਲ ਨੌਕਰੀ ਮਿਲਣ ਦੀ ਗੱਲ ਵਾ।
ਹਾਂ। ਹਾਂ, ਗੱਲ ਤੇ ਇਹਨੂੰ ਮੈਂ ਸਮਝਾਈ, ਮੈਂ ਕਿਹਾ ਪੁੱਤ ਇੱਕ ਵਾਰੀ ਨੌਕਰੀ ਤੇ ਮਿਲ ਜਾਏ, ਭਾਵੇਂ ਦੂਰ ਮਿਲੇ ਤੇ ਚੱਲ ਕੰਮ ਰੋਕ ਹੋਣਾ ਚਾਹੀਦਾ ਆਪਣਾ।
ਬਸ ਬਸ, ਤੇ ਜੋਬਨ ਕੀ ਆਂਦਾ ਵਾ, ਹੋ ਜੂਗਾ ਹੱਲ?
ਕਹਿੰਦਾ ਵਾ ਸਰਬਜੀਤ ਨਾਲ ਕੀਤੀ ਆ ਗੱਲ।
ਅੱਛਾ।
ਤੇ ਉਹਨੇ ਡੇਢ ਲੱਖ ਰੁਪਈਆ ਮੰਗਿਆ ਵਾ।
ਅੱਛਾ।
ਤੇ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੇਰੇ ਕੋਲ ਹੈਗੇ ਆ? ਮੇਰੇ ਕੋਲ ਹੈਗੇ ਆ ਡੈਡੀ। ਮੈਂ ਕਿਹਾ ਜੇ ਨਹੀਂ ਤੇ ਚੱਲ ਮੈਂ ਦੇ ਦਿੰਦਾ ਵਾ।
ਚੱਲ ਡੇਢ ਲੱਖ ਦੀ ਕੋਈ ਗੱਲ ਨਹੀਂ, ਡੇਢ ਲੱਖ ਤੇ ਦੋਵਾਂ ਮਹੀਨਿਆਂ 'ਚ ਪੂਰਾ ਹੋ ਜਾਣਾ ਵਾ। ਨੌਕਰੀ ਤੇ ਮਿਲ ਗਈ ਨਾ। ਮੈਨੂੰ ਤੇ ਇਹ ਹੀ ਜਿੱਦਾਂ ਮੂੰਹ ਫੁਲਾ ਕੇ ਅੰਦਰ ਬੈਠਾ ਰਹਿੰਦਾ ਵਾ, ਕਿਤੇ ਮੂੰਹ ਚੁੱਕ ਕੇ ਕਿਸੇ ਬੰਨੇ ਨਾ ਤੁਰ ਪਏ ਜਾਂ ਕੁਝ ਖਾ ਨਾ ਲਵੇ, ਕਿਉਂਕਿ ਇਹ ਵੀ ਬੋਝ ਬੜਾ ਹੁੰਦਾ ਵਾ ਸਿਰ ਤੇ ਕਿ ਜਾਂ ਬੱਚੇ ਨੇ ਤਿਆਰ ਬਿਆਰ ਹੋ ਕੇ ਨੌਕਰੀ ਤੇ ਜਾਣਾ ਤੇ ਕਜਾ ਸਾਰਾ ਦਿਨ ਅੰਦਰ ਲੰਮੇ ਪਿਆ ਕੇ ਸੋਚਦੇ ਹੀ ਰਹਿਣਾ।
ਉਹ ਇਹੋ ਜਿਹੀ ਤੇ ਤੇਰੀ ਗੱਲ ਸਹੀ ਆ। ਇਹੋ ਗੱਲ ਤੋਂ ਡਰਦੇ ਆ ਨਾ, ਤੇ ਮੈਂ ਆਖਿਆ ਵੀ ਪੁੱਤ ਜਿੰਨੇ ਪੈਸੇ ਲੱਗਦੇ ਤੂੰ ਲਾ ਦੇ। ਹੈਂ?
ਚੱਲ ਕੋਈ ਗੱਲ ਨਹੀਂ, ਕੰਮ ਹੋ ਜਾਣਾ ਵਾ ਹੱਲ। ਮੈਂ ਤੁਹਾਨੂੰ ਉਡੀਕਣ ਡਈ ਹਾਂ, ਰੋਟੀ ਬਣੀ ਪਈ ਆ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਏ ਆ।
ਉਹ ਮੈਂ ਤਾਂ ਉਹਨੂੰ ਵੀ ਕਹਿ ਕੇ ਆਇਆ, ਮੈਂ ਕਿਹਾ ਮਾਂ ਤੇਰੀ ਤੈਨੂੰ ਲੱਭਣ ਡਈ ਆ ਵੀ ਰੋਟੀ ਖਾਣੀ ਉਹਨੇ ਸਵੇਰ ਦੀ।
ਹਾਂ, ਕੀ ਆਂਦਾ ਵਾ? ਆ ਜਾਨਾ।
ਕਹਿੰਦਾ ਮੈਂ ਆਉਣਾ ਵਾ, ਚਲਾ ਮੈਨੂੰ ਤੇ ਦਿਓ ਰੋਟੀ।
ਚੱਲ ਆ ਜਾਓ, ਰੋਟੀ ਖਾ ਲਓ ਫਿਰ।